ਨਹੀਂ ਪਿਸ਼ਾਬ ਕਰਨ ਦੇ ਕਿੰਨੇ ਪੈਸੇ ਆ? 50 ਤੇ ਜੇ ਟਾਇਲਟ ਜਾਣਾ? 10 ਨਹੀਂ ਪਿਸ਼ਾਬ ਤੇ ਅੱਗੇ ਆਂਟੀ ਫ੍ਰੀ ਹੁੰਦਾ। ਨਹੀਂ ਭਾਈ। ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚ ਸਰਦਾਲੂਆਂ ਦੇ ਨਾਲ ਲੁੱਟ ਕਰਨ ਦਾ ਨਵਾਂ ਮਾਮਲਾ ਸਾਹਮਣੇ ਆਇਆ ਹੈ। ਤੁਸੀਂ ਤਸਵੀਰਾਂ ਦੇ ਵਿੱਚ ਇਹ ਦੇਖ ਸਕਦੇ ਜੋ ਇੱਕ ਔਰਤ ਵੱਲੋਂ ਪਿਸ਼ਾਬ ਕਰਨ ਦੇ ਨਾਮ ਤੇ ਲੋਕਾਂ ਕੋਲੋਂ ਪੈਸੇ ਮੰਗੇ ਜਾ ਰਹੇ ਹਨ। ਕੀ ਸ਼੍ਰੋਮਣੀ ਕਮੇਟੀ ਜਾਂ ਪੰਜਾਬ ਸਰਕਾਰ ਇਸ ਗੱਲ ਦੀ ਜਵਾਬਦੇਹ ਹੈ ਜਿਸ ਦੇ ਅੰダー ਇਹ ਜਗਾ ਆਉਂਦੀ ਹੈ ਦੂਰੋਂ ਦੂਰੋਂ ਚੱਲ ਕੇ ਆਏ ਸ਼ਰਧਾ ਦੇ ਨਾਲ ਸ਼ਰਧਾਲੂਆਂ ਦੀ ਇਸ ਤਰ੍ਹਾਂ ਲੁੱਟ ਕਰਨਾ ਕਿੰਨਾ ਕੁ ਸਹੀ ਹੈ ਟੈਕਸੀ ਡਰਾਈਵਰਾਂ ਵੱਲੋਂ ਵੀ ਇਸ ਮੁਸ਼ਕਲ ਨੂੰ ਦੱਸਿਆ ਗਿਆ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਨੂੰ 5-5 ਘੰਟੇ ਪਾਰਕਿੰਗ ਦੇ ਵਿੱਚ ਵੇਟ ਕਰਨੀ ਪੈਂਦੀ ਹੈ ਜੇ ਉਹ 5 ਘੰਟੇ ਵੇਟ ਕਰਨਗੇ ਤਾਂ ਨਾਰਮਲ ਜੀ ਗੱਲ ਹੈ ਚਾਰ-ਪੰਜ ਵਾਰ ਬਾਥਰੂਮ ਵੀ ਜਾਣਗੇ ਜਿਸ ਤੋਂ ਉਹਨਾਂ ਤੋਂ ਡੇਲੀ 35 ਰੁਪਏ ਚਾਰਜ ਕੀਤਾ ਜਾਵੇਗਾ ਸ਼ਰਧਾਲੂਆਂ ਦੀ ਹੁੰਦੀ ਐ ਸਲਟ ਨੂੰ ਪੰਜਾਬ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਨੂੰ ਮਿਲ ਕੇ ਬੰਦ ਕਰਨੀ ਚਾਹੀਦੀ ਹੈ ਕਿਉਂਕਿ ਦੂਰ ਦੂਰੋਂ ਆਏ ਸ਼ਰਧਾਲੂਆਂ ਦਾ ਇਤਰਾਜ਼ ਹੈ ਉਹਨਾਂ ਤੋਂ ਪੇਸ਼ਾਬ ਦੇ ਨਾਂ ਤੇ ਜਕਰੀਆ ਖਾਨ ਵਾਂਗ ਜੱਜੀਆ ਕਰ ਵਸੂਲਿਆ ਜਾ ਰਿਹਾ ਹੈ ਆਓ ਤੁਹਾਨੂੰ ਸੁਣਾਉਨੇ ਹਾਂ ਇਸਔਰਤ ਵੱਲੋਂ ਕੀ ਕਿਹਾ ਗਿਆ ਨਹੀਂ ਪੇਸ਼ਾਬ ਕਰਨ ਦੇ ਕਿੰਨੇ ਪੈਸੇ ਆ ਤੇ ਜੇ ਟਾਇਲਟ ਜਾਣਾ ਨਹੀਂ ਪਿਸ਼ਾਬ ਤੇ ਅੱਗੇ ਆਟੀ ਫ੍ਰੀਜ ਹੁੰਦਾ ਨਹੀਂ ਬਾਈ ਹੁਣ ਅਸੀਂ ਸਪਾਈ ਕਰਦੇ ਆ ਕਿ ਕਿੰਨੇ ਠੀਸਾ ਭਰਦੇ ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚ ਯਾਰ ਪਹਿਲੀ ਵਾਰ ਸੁਣਿਆ ਹਾਂ ਸਫਾਈ ਵੀ ਹੈ ਨਾ ਕਿੰਨੀ ਹੁੰਦੀ ਨਹੀਂ ਬਾਥਰੂਮ ਦੀ ਥੋੜੀ ਹੁੰਦੀ ਹੈ ਬਾਥਰੂਮ ਵੀ ਤੁਸੀਂ ਮੁੱਲ ਕਰਤਾ ਤੇ ਸਫਾਈ ਕਿੰਨੀ ਹੁੰਦੀ ਹੈ ਸਫਾਈ ਤੇ ਕਰਦੇ ਆ ਮੈਂ ਤੁਹਾਡੀ ਗੱਲ ਸਮਝਦਾ ਨਹੀਂ ਇਹ ਪੰਜਾਬ ਸਰਕਾਰ ਨੇ ਦਿੱਤਾ ਜਾਂ ਸ਼ਰੋਣੀ ਕਮੇਟੀ ਨੇ ਦਿੱਤਾ ਤੁਹਾਨੂੰ ਹਾਂ ਨਾਲ ਹੀ ਗੱਲ ਆਮ ਆਈ ਦਾ ਗੋਆ ਆ ਕੇ ਬਾਥਰੂਮ ਵਾਲਾ ਅੱਛਾ ਅੱਛਾ ਠੀਕ ਹੈ ਮੈਂ ਪਹਿਲਾਂ ਬਾਥਰੂਮ ਆਉਂਦਾ